ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। "ਰੁਕ ਜਾਓ ਮੈਡਮ, ਇਹ ਸਵਾਲ ਗਲਤ ਹੈ।" ਮੈਲੇ-ਕੁਚੈਲੇ ਤੇ ਫਟੇ ਹੋਏ ਕੱਪੜਿਆਂ ਵਿੱਚ ਲਿਪਟੇ 14 ਸਾਲਾਂ ਦੇ ਮੁੰਡੇ ਦੀ ਆਵਾਜ਼ ਨੇ ਏਅਰ-ਕੰਡੀਸ਼ਨਡ ਕਲਾਸਰੂਮ ਦੀ ਸ਼ਾਂਤੀ ਨੂੰ ਚੀਰ ਕੇ ਰੱਖ ਦਿੱਤਾ। ਮੈਡਮ ਦਾ ਹੱਥ ਬਲੈਕਬੋਰਡ 'ਤੇ ਹੀ ਰੁਕ ਗਿਆ। ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਤੇ ਉਹਨਾਂ ਦੀਆਂ ਅੱਖਾਂ ਵਿੱਚ ਗੁੱਸਾ ਕਿਸੇ ਜਵਾਲਾਮੁਖੀ ਵਾਂਗ ਭੜਕ ਉੱਠਿਆ। "ਤੂੰ ਇੱਕ ਨਾਲੀਆਂ ਸਾਫ਼ ਕਰਨ ਵਾਲਾ ਮੈਨੂੰ ਗਣਿਤ ਸਿਖਾਏਂਗਾ? ਤੇਰੀ ਹਿੰਮਤ ਕਿਵੇਂ ਹੋਈ ਮੇਰੇ ਕਲਾਸਰੂਮ ਵੱਲ ਵੇਖਣ ਦੀ?" ਦੋਸਤੋ, ਜ਼ਰਾ ਸੋਚੋ, ਜਿਸ ਲੜਕੇ ਨੂੰ ਇਹ ਵੀ ਨਹੀਂ ਪਤਾ ਕਿ ਰਾਤ ਨੂੰ ਉਸ ਦੇ ਢਿੱਡ ਵਿੱਚ ਅੰਨ ਦਾ ਦਾਣਾ ਜਾਵੇਗਾ ਵੀ ਜਾਂ ਨਹੀਂ, ਜੇ ਉਹ ਸ਼ਹਿਰ ਦੇ ਸਭ ਤੋਂ ਨਾਮੀ ਸਕੂਲ ਦੀ ਗੋਲਡ ਮੈਡਲਿਸਟ ਟੀਚਰ ਨੂੰ ਉਸ ਦੀ ਗਲਤੀ ਦੱਸ ਦੇਵੇ ਤਾਂ ਅੰਜਾਮ ਕੀ ਹੋਵੇਗਾ? ਕੀ ਟੀਚਰ ਆਪਣੀ ਗਲਤੀ ਮੰਨੇਗੀ ਜਾਂ ਉਸ ਲੜਕੇ ਦਾ ਭਵਿੱਖ ਹਮੇਸ਼ਾ ਲਈ ਕੁਚਲ ਦਿੱਤਾ ਜਾਵੇਗਾ? ਅੱਜ ਦੀ ਕਹਾਣੀ ਰੌਂਗਟੇ ਖੜ੍ਹੇ ਕਰ ਦੇਣ ਵਾਲੀ ਹੈ। ਇਹ ਕਹਾਣੀ ਹੈ ਹੁਨਰ ਅਤੇ ਤਕਦੀਰ ਦੀ ਜੰਗ ਦੀ। ਤਾਂ ਦਿਲ ਫੜ ਕੇ ਬੈਠੋ, ਕਿਉਂਕਿ ਅਗਲੇ ਕੁਝ ਮਿੰਟਾਂ ਵਿੱਚ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕਣਗੇ। ਸ਼ਹਿਰ ਦੇ ਸਭ ਤੋਂ ਅਮੀਰ ਇਲਾਕੇ ਵਿੱਚ ਸਵੇਰ ਦੇ 8 ਵੱਜ ਰਹੇ ਸਨ। ਉੱਥੇ ਸਥਿਤ ਸੀ ਇੰਪੀਰੀਅਲ ਹਾਈ ਇੰਟਰਨੈਸ਼ਨਲ ਸਕੂਲ, ਜੋ ਸਕੂਲ ਘੱਟ ਤੇ ਕੋਈ ਪੰਜ ਤਾਰਾ ਹੋਟਲ ਜ਼ਿਆਦਾ ਲੱਗਦਾ ਸੀ। ਇੱਥੋਂ ਦੀ ਪਾਰਕਿੰਗ ਵਿੱਚ ਮਰਸੀਡੀਜ਼, ਆਡੀ ਤੇ BMW ਜਿਹੀਆਂ ਗੱਡੀਆਂ ਦਾ ਮੇਲਾ ਲੱਗਿਆ ਰਹਿੰਦਾ ਸੀ। ਬੱਚੇ ਗੱਡੀਆਂ ਵਿੱਚੋਂ ਇੰਜ ਉਤਰਦੇ ਸਨ ਜਿਵੇਂ ਕਿਸੇ ਰੈੱਡ ਕਾਰਪੇਟ 'ਤੇ ਚੱਲ ਰਹੇ ਹੋਣ। ਉਹਨਾਂ ਦੇ ਜੁੱਤਿਆਂ ਦੀ ਚਮਕ ਤੇ ਵਰਦੀ ਦੀ ਪ੍ਰੈੱਸ ਦੱਸ ਦਿੰਦੀ ਸੀ ਕਿ ਉਹ ਕਿਹੜੇ ਰੁਤਬੇ ਵਾਲੇ ਘਰਾਂ ਤੋਂ ਆਉਂਦੇ ਹਨ। ਪਰ ਇਸ ਚਕਾਚੌਂਧ ਦੇ ਬਿਲਕੁਲ ਬਾਹਰ, ਸਕੂਲ ਦੀ ਉੱਚੀ ਕੰਧ ਨਾਲ ਖੜ੍ਹਾ ਹੋਇਆ ਸੀ ਰੌਸ਼ਨ। ਨਾਮ ਤਾਂ ਰੌਸ਼ਨ ਸੀ, ਪਰ ਉਸ ਦੀ ਜ਼ਿੰਦਗੀ ਵਿੱਚ ਘੁੱਪ ਹਨੇਰਾ ਸੀ। ਉਸ ਦੇ ਸਰੀਰ 'ਤੇ ਇੱਕ ਅਜਿਹੀ ਕਮੀਜ਼ ਸੀ ਜਿਸ ਦਾ ਰੰਗ ਮੈਲ ਤੇ ਪਸੀਨੇ ਕਾਰਨ ਪਛਾਣਨਾ ਵੀ ਮੁਸ਼ਕਲ ਸੀ। ਖਿੱਲਰੇ ਹੋਏ ਵਾਲ, ਧੂੜ ਨਾਲ ਲਿੱਬੜਿਆ ਚਿਹਰਾ ਤੇ ਮੋਢੇ 'ਤੇ ਪਲਾਸਟਿਕ ਦੀ ਭਾਰੀ ਬੋਰੀ। ਉਸ ਬੋਰੀ ਵਿੱਚ ਸ਼ਹਿਰ ਦਾ ਉਹ ਕੂੜਾ ਸੀ ਜਿਸ ਨੂੰ ਹੱਥ ਲਾਉਣ ਤੋਂ ਵੀ ਲੋਕ ਕਤਰਾਉਂਦੇ ਸਨ। ਸਕੂਲ ਦੇ ਗੇਟ 'ਤੇ ਖੜ੍ਹੇ ਸੁਰੱਖਿਆ ਗਾਰਡ ਉਸ ਨੂੰ ਨਫ਼ਰਤ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸਨ। ਅਮੀਰ ਘਰਾਂ ਦੇ ਬੱਚੇ ਉਸ ਨੂੰ ਦੇਖ ਕੇ ਆਪਣੀ ਨੱਕ 'ਤੇ ਰੁਮਾਲ ਰੱਖ ਲੈਂਦੇ। "ਕਿੰਨੀ ਬਦਬੂ ਆ ਰਹੀ ਹੈ," ਇੱਕ ਬੱਚਾ ਆਪਣੀ ਮਾਂ ਨੂੰ ਬੋਲਿਆ। ਪਰ ਰੌਸ਼ਨ ਨੂੰ ਇਹਨਾਂ ਗੱਲਾਂ ਨਾਲ ਕੋਈ ਫ਼ਰਕ ਨਹੀਂ ਸੀ ਪੈ ਰਿਹਾ। ਉਸ ਦੀਆਂ ਨਜ਼ਰਾਂ, ਜਿਨ੍ਹਾਂ ਵਿੱਚ ਇੱਕ ਅਜੀਬ ਜਿਹੀ ਭੁੱਖ ਸੀ, ਖਾਣੇ ਦੀ ਨਹੀਂ ਸਗੋਂ ਗਿਆਨ ਦੀ, ਸਿਰਫ਼ ਇੱਕੋ ਜਗ੍ਹਾ ਟਿਕੀਆਂ ਹੋਈਆਂ ਸਨ। ਗਰਾਊਂਡ ਫਲੋਰ ਦੀ ਖਿੜਕੀ, ਕਮਰਾ ਨੰਬਰ 12। ਉੱਥੇ ਸ਼ਹਿਰ ਦੀ ਸਭ ਤੋਂ ਖ਼ੌਫ਼ਨਾਕ ਤੇ ਕਾਬਲ ਗਣਿਤ ਦੀ ਅਧਿਆਪਕਾ ਮਿਸਿਜ਼ ਸ਼ਵੇਤਾ ਪੜ੍ਹਾ ਰਹੀ ਸੀ। ਮਿਸਿਜ਼ ਸ਼ਵੇਤਾ ਬਾਰੇ ਮਸ਼ਹੂਰ ਸੀ ਕਿ ਜੇ ਉਹ ਕਿਸੇ ਬੱਚੇ ਨੂੰ ਘੂਰ ਕੇ ਦੇਖ ਲੈਣ ਤਾਂ ਉਸ ਨੂੰ ਪਸੀਨਾ ਆ ਜਾਂਦਾ ਸੀ।
ਉਹ ਗਣਿਤ ਦੀ ਜਾਦੂਗਰਨੀ ਮੰਨੀ ਜਾਂਦੀ ਸੀ। ਕਲਾਸ ਵਿੱਚ ਪੂਰੀ ਤਰ੍ਹਾਂ ਸੰਨਾਟਾ ਸੀ। ਬੋਰਡ ਦੀਆਂ ਪ੍ਰੀਖਿਆਵਾਂ ਨਜ਼ਦੀਕ ਸਨ। ਮਿਸਿਜ਼ ਸ਼ਵੇਤਾ ਨੇ ਬਲੈਕਬੋਰਡ 'ਤੇ ਇੰਟੀਗਰਲ ਕੈਲਕੂਲਸ ਦਾ ਇੱਕ ਬਹੁਤ ਹੀ ਉਲਝਿਆ ਹੋਇਆ ਸਵਾਲ ਲਿਖਿਆ ਸੀ। ਉਹਨਾਂ ਨੇ ਆਪਣੀ ਰੋਅਬਦਾਰ ਆਵਾਜ਼ ਵਿੱਚ ਕਿਹਾ, "ਕਲਾਸ, ਆਪਣੀਆਂ ਅੱਖਾਂ ਤੇ ਦਿਮਾਗ ਬੋਰਡ 'ਤੇ ਰੱਖੋ। ਇਹ ਸਵਾਲ ਪਿਛਲੇ 10 ਸਾਲਾਂ ਤੋਂ IT ਦੇ ਪੇਪਰ ਵਿੱਚ ਆ ਰਿਹਾ ਹੈ ਤੇ ਵੱਡੇ-ਵੱਡੇ ਵਿਦਵਾਨ ਇਸ ਵਿੱਚ ਗਲਤੀ ਕਰ ਬੈਠਦੇ ਹਨ। ਲਿਮਿਟ ਥਿਓਰਮ ਦੀ ਵਰਤੋਂ ਕਰੋ, ਆਪਣਾ ਫਾਲਤੂ ਦਿਮਾਗ ਨਾ ਚਲਾਉਣਾ।" ਪੂਰੀ ਕਲਾਸ ਦਾ ਸਾਹ ਅਟਕਿਆ ਹੋਇਆ ਸੀ। ਕਿਸੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਪੈੱਨ ਵੀ ਹਿਲਾ ਸਕੇ। ਮਿਸਿਜ਼ ਸ਼ਵੇਤਾ ਨੇ ਸਵਾਲ ਹੱਲ ਕਰਨਾ ਸ਼ੁਰੂ ਕੀਤਾ। ਪਹਿਲਾ ਪੜਾਅ, ਦੂਜਾ ਪੜਾਅ, ਤੀਜਾ ਪੜਾਅ। ਬਾਹਰ ਖੜ੍ਹੇ ਰੌਸ਼ਨ ਨੇ ਖਿੜਕੀ ਦੀ ਲੋਹੇ ਦੀ ਗਰਿੱਲ ਨੂੰ ਆਪਣੀ ਮੁੱਠੀ ਵਿੱਚ ਘੁੱਟ ਕੇ ਫੜਿਆ ਹੋਇਆ ਸੀ। ਉਸ ਲਈ ਗਣਿਤ ਦੇ ਅੰਕ ਕਿਸੇ ਸੰਗੀਤ ਦੀਆਂ ਸੁਰਾਂ ਵਾਂਗ ਸਨ। ਉਹ ਭੁੱਲ ਗਿਆ ਕਿ ਉਹ ਕੂੜਾ ਚੱਕਣ ਵਾਲਾ ਹੈ। ਉਸ ਨੂੰ ਲੱਗਿਆ ਜਿਵੇਂ ਉਹ ਵੀ ਉਸੇ ਕਲਾਸ ਦਾ ਇੱਕ ਵਿਦਿਆਰਥੀ ਹੋਵੇ। ਜਿਵੇਂ ਹੀ ਮਿਸਿਜ਼ ਸ਼ਵੇਤਾ ਨੇ ਚੌਥਾ ਪੜਾਅ ਲਿਖਿਆ ਤੇ ਇੱਕ ਬਰੈਕਟ ਬੰਦ ਕਰਦੇ ਹੋਏ ਜਮ੍ਹਾਂ ਪਲੱਸ ਦਾ ਨਿਸ਼ਾਨ ਲਗਾਇਆ, ਰੌਸ਼ਨ ਦੇ ਬੁੱਲ੍ਹ ਆਪਣੇ ਆਪ ਫੜਫੜਾਏ। "ਨਹੀਂ, ਇਹ ਗਲਤ ਹੈ। ਇੱਥੇ ਘਟਾਓ ਮਾਈਨਸ ਹੋਣਾ ਚਾਹੀਦਾ ਹੈ।" ਉਸ ਦੀ ਆਵਾਜ਼ ਬਹੁਤ ਧੀਮੀ ਸੀ, ਪਰ ਖਿੜਕੀ ਕੋਲ ਬੈਠੇ ਕਲਾਸ ਦੇ ਸਭ ਤੋਂ ਸ਼ਰਾਰਤੀ ਤੇ ਅਮੀਰ ਵਿਦਿਆਰਥੀ ਵਰਿੰਦਰ ਦੇ ਕੰਨ ਬਹੁਤ ਤੇਜ਼ ਸਨ। ਵਰਿੰਦਰ ਨੂੰ ਪੜ੍ਹਾਈ ਨਾਲੋਂ ਪੰਗੇ ਲੈਣ ਵਿੱਚ ਜ਼ਿਆਦਾ ਮਜ਼ਾ ਆਉਂਦਾ ਸੀ। ਉਸ ਨੇ ਜਿਵੇਂ ਹੀ ਰੌਸ਼ਨ ਨੂੰ ਖਿੜਕੀ 'ਤੇ ਦੇਖਿਆ, ਉਸ ਦੇ ਚਿਹਰੇ 'ਤੇ ਇੱਕ ਸ਼ੈਤਾਨੀ ਮੁਸਕਾਨ ਆ ਗਈ। ਵਰਿੰਦਰ ਆਪਣੀ ਸੀਟ ਤੋਂ ਉਛਲਿਆ ਤੇ ਉੱਚੀ ਸਾਰੀ ਚੀਕਿਆ, "ਮੈਡਮ, ਮੈਡਮ, ਦੇਖੋ ਬਾਹਰ ਕੌਣ ਹੈ? ਕੂੜੇ ਵਾਲਾ ਮੁੰਡਾ ਅੰਦਰ ਝਾਕ ਰਿਹਾ ਹੈ। ਮੈਡਮ, ਕਿੰਨੀ ਗੰਦੀ ਬਦਬੂ ਆ ਰਹੀ ਹੈ, ਮੇਰਾ ਤਾਂ ਦਮ ਘੁੱਟ ਰਿਹਾ ਹੈ।" ਵਰਿੰਦਰ ਦੀ ਗੱਲ ਸੁਣ ਕੇ ਪੂਰੀ ਕਲਾਸ ਦੇ ਬੱਚੇ ਹੱਸਣ ਲੱਗੇ। ਮਿਸਿਜ਼ ਸ਼ਵੇਤਾ ਤੋਂ ਇਹ ਬਰਦਾਸ਼ਤ ਨਾ ਹੋਇਆ। "ਇਹ ਸਕੂਲ ਹੈ, ਕੋਈ ਖੈਰਾਤੀ ਧਰਮਸ਼ਾਲਾ ਨਹੀਂ। ਚੱਲ ਭੱਜ ਇੱਥੋਂ! ਜੇ ਇੱਕ ਪਲ ਵੀ ਇੱਥੇ ਖੜ੍ਹਾ ਰਿਹਾ ਤਾਂ ਪੁਲਿਸ ਨੂੰ ਬੁਲਾ ਲਵਾਂਗੀ।" ਰੌਸ਼ਨ ਦੀਆਂ ਅੱਖਾਂ ਵਿੱਚ ਡਰ ਆ ਗਿਆ। ਬੇਇੱਜ਼ਤ ਹੋਣ ਦਾ ਡਰ, ਲਾਚਾਰ ਹੋਣ ਦਾ ਡਰ। ਉਸ ਨੇ ਆਪਣੀ ਭਾਰੀ ਬੋਰੀ ਮੋਢੇ 'ਤੇ ਸੰਭਾਲੀ ਤੇ ਮੁੜਨ ਲੱਗਾ। ਉਸ ਦੇ ਕਦਮ ਭਾਰੀ ਹੋ ਗਏ ਸਨ। ਉਸ ਨੂੰ ਇੰਜ ਲੱਗਿਆ ਜਿਵੇਂ ਗਿਆਨ ਦੇ ਮੰਦਰ ਵਿੱਚੋਂ ਉਸ ਨੂੰ ਧੱਕੇ ਮਾਰ ਕੇ ਕੱਢਿਆ ਜਾ ਰਿਹਾ ਹੋਵੇ। ਪਰ ਉਦੋਂ ਹੀ ਉਸ ਦੀ ਨਜ਼ਰ ਬਲੈਕਬੋਰਡ 'ਤੇ ਫਿਰ ਤੋਂ ਪਈ। "ਨਹੀਂ, ਜਵਾਬ ਗਲਤ ਹੋ ਜਾਵੇਗਾ। ਉਸ ਦੀ ਮਾਂ ਕਹਿੰਦੀ ਹੁੰਦੀ ਸੀ, ਪੁੱਤਰ, ਸਿਰ ਝੁਕਾ ਲੈਣਾ, ਪਰ ਗਲਤ ਦੇ ਅੱਗੇ ਨਹੀਂ।" ਰੌਸ਼ਨ ਰੁਕਿਆ। ਉਸ ਨੇ ਆਪਣੀ ਫਟੀ ਹੋਈ ਜੇਬ ਨੂੰ ਘੁੱਟ ਕੇ ਫੜਿਆ, ਪਿੱਛੇ ਮੁੜਿਆ ਤੇ ਇੱਕ ਅਜਿਹੀ ਆਵਾਜ਼ ਵਿੱਚ ਬੋਲਿਆ, ਜਿਸ ਵਿੱਚ ਡਰ ਤਾਂ ਸੀ, ਪਰ ਆਤਮ-ਵਿਸ਼ਵਾਸ ਕਿਤੇ ਜ਼ਿਆਦਾ ਸੀ, "ਮੈਡਮ, ਤੁਸੀਂ ਉੱਥੇ ਜੋ ਪਾਈ ਦੀ ਵੈਲਿਊ ਲਿਖੀ ਹੈ ਨਾ, ਉਹ ਗਲਤ ਹੈ। ਉਸ ਫਾਰਮੂਲੇ ਨਾਲ ਜਵਾਬ ਕਦੇ ਵੀ ਸਹੀ ਨਹੀਂ ਆਵੇਗਾ।"
ਸਵਾਲ ਅਨਡਿਫਾਈਨਡ ਹੋ ਜਾਵੇਗਾ।" ਕਲਾਸ ਵਿੱਚ ਅਜਿਹਾ ਸੰਨਾਟਾ ਛਾ ਗਿਆ ਜਿਵੇਂ ਕਿਸੇ ਦੀ ਮੌਤ ਹੋ ਗਈ ਹੋਵੇ। ਹਵਾ ਵੀ ਜਿਵੇਂ ਰੁਕ ਗਈ ਹੋਵੇ। ਇੱਕ ਕੂੜਾ ਚੁੱਕਣ ਵਾਲਾ, ਜਿਸ ਦੇ ਸਰੀਰ ਤੋਂ ਬਦਬੂ ਆ ਰਹੀ ਸੀ, ਜਿਸ ਦੇ ਵਾਲ ਉਲਝੇ ਹੋਏ ਸਨ, ਉਹ ਸ਼ਹਿਰ ਦੀ ਸਭ ਤੋਂ ਵੱਡੀ ਗਣਿਤ ਸ਼ਾਸਤਰੀ ਦੀ ਗਲਤੀ ਕੱਢ ਰਿਹਾ ਸੀ। ਮਿਸਿਜ਼ ਸ਼ਵੇਤਾ ਦਾ ਚਿਹਰਾ ਗੁੱਸੇ ਨਾਲ ਲਾਲ ਨਹੀਂ, ਬਲਕਿ ਬੈਂਗਣੀ ਹੋ ਗਿਆ। ਇਹ ਉਹਨਾਂ ਦੇ 25 ਸਾਲਾਂ ਦੇ teaching ਕਰੀਅਰ ਦੀ ਸਭ ਤੋਂ ਵੱਡੀ ਤੌਹੀਨ ਸੀ। ਉਹ ਕਲਾਸ ਤੋਂ ਬਾਹਰ ਲਪਕੀ ਤੇ ਰੌਸ਼ਨ ਦਾ ਕਾਲਰ ਫੜ ਲਿਆ। "ਮੇਰੀ ਬੋਰੀ, ਮੇਰਾ ਸਾਮਾਨ ਡਿੱਗ ਜਾਵੇਗਾ," ਰੌਸ਼ਨ ਨੇ ਮਿੰਨਤ ਕੀਤੀ। ਪਰ ਮੈਡਮ 'ਤੇ ਜਿਵੇਂ ਜਨੂੰਨ ਸਵਾਰ ਸੀ। "ਜਾਹਿਲ, ਗੰਵਾਰ, ਤੂੰ ਮੈਨੂੰ ਸਿਖਾਵੇਂਗਾ? ਤੈਨੂੰ ਪਤਾ ਹੈ ਮੈਂ ਕੌਣ ਹਾਂ? ਮੈਂ ਗਣਿਤ 'ਤੇ ਕਿਤਾਬਾਂ ਲਿਖੀਆਂ ਨੇ, ਤੇ ਤੂੰ ਜੋ ਕੂੜੇ ਦੇ ਡੱਬਿਆਂ ਵਿੱਚੋਂ ਬਚਿਆ ਹੋਇਆ ਖਾਣਾ ਲੱਭਦਾ ਹੈਂ, ਤੂੰ ਕਹੇਂਗਾ ਕਿ ਮੈਂ ਗਲਤ ਹਾਂ? ਤੇਰੀ ਔਕਾਤ ਕੀ ਹੈ?" ਪਿੱਛੋਂ ਵਰਿੰਦਰ ਹੱਸਿਆ, "ਮੈਡਮ, ਇਸ ਨੂੰ ਤਾਂ 2 ਪਲੱਸ 2 ਵੀ ਨਹੀਂ ਆਉਂਦਾ ਹੋਣਾ, ਬੱਸ ਡਰਾਮਾ ਕਰ ਰਿਹਾ। ਇਸ ਨੂੰ ਬੋਰਡ 'ਤੇ ਬੁਲਾ ਕੇ ਇਸ ਦੀ ਬੇਇੱਜ਼ਤੀ ਕਰਦੇ ਹਾਂ, ਫੇਰ ਮਜ਼ਾ ਆਵੇਗਾ।" ਸ਼ਵੇਤਾ ਮੈਡਮ ਨੇ ਵਰਿੰਦਰ ਦੀ ਗੱਲ ਸੁਣੀ ਤੇ ਇੱਕ ਕਰੂਰ ਮੁਸਕਾਨ ਉਹਨਾਂ ਦੇ ਚਿਹਰੇ 'ਤੇ ਆ ਗਈ। ਉਹਨਾਂ ਨੇ ਟੇਬਲ ਤੋਂ ਇੱਕ ਨਵਾਂ ਚਾਕ ਚੁੱਕਿਆ ਤੇ ਰੌਸ਼ਨ ਦੇ ਮੂੰਹ 'ਤੇ ਮਾਰਿਆ। ਚਾਕ ਉਸ ਦੀ ਗੱਲ੍ਹ 'ਤੇ ਲੱਗਿਆ ਤੇ ਹੇਠਾਂ ਡਿੱਗ ਪਿਆ। "ਚੱਕ ਇਹ ਚਾਕ!" ਮੈਡਮ ਚੀਕੀ। "ਜੇ ਤੈਨੂੰ ਇੰਨਾ ਹੀ ਪਤਾ ਹੈ ਤਾਂ ਇਸ ਨੂੰ ਸਹੀ ਕਰਕੇ ਦਿਖਾ। ਪਰ ਕੰਨ ਖੋਲ੍ਹ ਕੇ ਸੁਣ ਲੈ, ਜੇ ਤੂੰ ਗਲਤ ਸਾਬਤ ਹੋਇਆ ਜਾਂ ਮੇਰਾ ਇੱਕ ਵੀ ਮਿੰਟ ਬਰਬਾਦ ਕੀਤਾ, ਤਾਂ ਮੈਂ ਪ੍ਰਿੰਸੀਪਲ ਨੂੰ ਬੁਲਾ ਕੇ ਤੈਨੂੰ ਇੰਨਾ ਕੁਟਵਾਵਾਂਗੀ ਕਿ ਤੂੰ ਆਪਣੇ ਪੈਰਾਂ 'ਤੇ ਚੱਲ ਕੇ ਘਰ ਨਹੀਂ ਜਾ ਸਕੇਂਗਾ। ਤੇ ਤੇਰੀ ਇਹ ਬੋਰੀ, ਇਸ ਨੂੰ ਮੈਂ ਇੱਥੇ ਹੀ ਅੱਗ ਲਗਾ ਦਿਆਂਗੀ।" ਰੌਸ਼ਨ ਦਾ ਸਾਹ ਫੁੱਲ ਰਿਹਾ ਸੀ, ਉਸ ਦਾ ਦਿਲ ਹਥੌੜੇ ਵਾਂਗ ਧੜਕ ਰਿਹਾ ਸੀ। 50 ਅਮੀਰ ਬੱਚੇ ਉਸ ਨੂੰ ਇੰਜ ਦੇਖ ਰਹੇ ਸਨ ਜਿਵੇਂ ਕੋਈ ਸਰਕਸ ਦਾ ਜਾਨਵਰ ਹੋਵੇ। ਉਸ ਨੇ ਝੁਕ ਕੇ ਕੰਬਦੇ ਹੋਏ ਹੱਥਾਂ ਨਾਲ ਚਾਕ ਚੁੱਕਿਆ। ਚਾਕ ਹੱਥ ਵਿੱਚ ਆਉਂਦੇ ਹੀ ਉਸ ਨੂੰ ਆਪਣੀ ਮਾਂ ਵਿੱਦਿਆ ਦੇਵੀ ਦੀ ਯਾਦ ਆ ਗਈ। ਉਹ ਮਾਂ ਜੋ ਦਿਨ ਭਰ ਦੂਜਿਆਂ ਦੇ ਭਾਂਡੇ ਮਾਂਜਦੀ ਸੀ, ਪਰ ਰਾਤ ਨੂੰ ਸਟਰੀਟ ਲਾਈਟ ਦੇ ਹੇਠਾਂ ਕੋਲੇ ਨਾਲ ਜ਼ਮੀਨ 'ਤੇ ਲਿਖ ਕੇ ਰੌਸ਼ਨ ਨੂੰ ਗਣਿਤ ਸਿਖਾਉਂਦੀ ਸੀ। ਮਾਂ ਦੇ ਸ਼ਬਦ ਉਸ ਦੇ ਕੰਨਾਂ ਵਿੱਚ ਗੂੰਜ ਉੱਠੇ, "ਰੌਸ਼ਨ, ਗਣਿਤ ਅਮੀਰਾਂ ਦੀ ਜਾਗੀਰ ਨਹੀਂ ਹੈ, ਇਹ ਤਾਂ ਕੁਦਰਤ ਦੀ ਭਾਸ਼ਾ ਹੈ। ਜਿਸ ਦਿਨ ਤੂੰ ਸਹੀ ਹੋਵੇਂ, ਉਸ ਦਿਨ ਕਿਸੇ ਰਾਜੇ ਤੋਂ ਵੀ ਨਾ ਡਰੀਂ।" ਰੌਸ਼ਨ ਦੀ ਅੱਖ ਵਿੱਚੋਂ ਇੱਕ ਹੰਝੂ ਟਪਕਿਆ। ਉਸ ਨੇ ਮੁੱਠੀ ਘੁੱਟੀ ਤੇ ਬੋਰਡ 'ਤੇ ਹੱਥ ਰੱਖਿਆ। ਉਸ ਦਾ ਹੱਥ ਕੰਬ ਰਿਹਾ ਸੀ, ਪਰ ਜਿਵੇਂ ਹੀ ਚਾਕ ਨੇ ਬੋਰਡ ਨੂੰ ਛੂਹਿਆ, ਜਾਦੂ ਹੋ ਗਿਆ। ਉਸ ਦਾ ਡਰ ਗਾਇਬ ਹੋ ਗਿਆ। ਹੁਣ ਉਹ ਕੂੜਾ ਚੱਕਣ ਵਾਲਾ ਰੌਸ਼ਨ ਨਹੀਂ ਸੀ, ਹੁਣ ਉਹ ਇੱਕ ਜੀਨੀਅਸ ਸੀ। ਉਸ ਨੇ ਬਿਨਾਂ ਕੁਝ ਬੋਲੇ ਸ਼ਵੇਤਾ ਮੈਡਮ ਦਾ ਲਿਖਿਆ ਹੋਇਆ ਅੱਧਾ ਸਵਾਲ ਮਿਟਾ ਦਿੱਤਾ।
ਕਲਾਸ ਵਿੱਚ ਹੈਰਾਨੀ ਦੀ ਆਵਾਜ਼ ਗੂੰਜੀ। ਰੌਸ਼ਨ ਨੇ ਲਿਖਣਾ ਸ਼ੁਰੂ ਕੀਤਾ। ਪਹਿਲੀ ਲਾਈਨ ਵਿੱਚ ਹੀ ਉਸਨੇ ਸਮੀਕਰਨ ਦਾ ਆਧਾਰ ਹੀ ਬਦਲ ਦਿੱਤਾ। ਦੂਜੀ ਲਾਈਨ ਵਿੱਚ ਉਸਨੇ ਇੱਕ ਬਹੁਤ ਹੀ ਗੁੰਝਲਦਾਰ ਇੰਟੀਗ੍ਰੇਸ਼ਨ ਬਾਏ ਪਾਰਟਸ ਦਾ ਇਸਤੇਮਾਲ ਕੀਤਾ। ਮਿਸਿਜ਼ ਸ਼ਵੇਤਾ ਹੁਣ ਬਹੁਤ ਧਿਆਨ ਨਾਲ ਦੇਖ ਰਹੀ ਸੀ। ਉਹਨਾਂ ਦੀਆਂ ਅੱਖਾਂ ਵਿੱਚ ਗੁੱਸੇ ਦੀ ਥਾਂ ਹੈਰਾਨੀ ਉੱਭਰਨ ਲੱਗੀ। ਤੀਜੀ ਲਾਈਨ। ਰੌਸ਼ਨ ਦੀ ਰਫ਼ਤਾਰ ਬਹੁਤ ਤੇਜ਼ ਸੀ। ਉਸਦਾ ਦਿਮਾਗ਼ ਕਿਸੇ ਸੁਪਰ ਕੰਪਿਊਟਰ ਨਾਲੋਂ ਵੀ ਤੇਜ਼ ਚੱਲ ਰਿਹਾ ਸੀ। ਉਸਨੇ ਉਸ ਗਲਤੀ ਨੂੰ ਫੜ ਲਿਆ ਸੀ ਜਿੱਥੇ ਕਿਤਾਬ ਵਿੱਚ ਲਿਮਟ ਦੀ ਵੈਲਿਊ ਗਲਤ ਛਪੀ ਹੋਈ ਸੀ। ਉਸਨੇ ਉਸਨੂੰ ਸਹੀ ਕੀਤਾ ਤੇ ਚੌਥੀ ਲਾਈਨ ਵਿੱਚ ਇੱਕ ਵੱਡਾ ਸਾਰਾ ਬਕਸਾ ਬਣਾ ਕੇ ਉਸ ਵਿੱਚ ਸਹੀ ਉੱਤਰ ਲਿਖ ਦਿੱਤਾ। ਉਸਨੇ ਚਾਕ ਟੇਬਲ 'ਤੇ ਰੱਖਿਆ, ਆਪਣੀ ਮੈਲੀ ਬੋਰੀ ਚੁੱਕੀ ਤੇ ਸਿਰ ਝੁਕਾ ਕੇ ਖੜ੍ਹਾ ਹੋ ਗਿਆ। ਮਿਸਿਜ਼ ਸ਼ਵੇਤਾ ਪੱਥਰ ਦੀ ਮੂਰਤ ਬਣ ਕੇ ਖੜ੍ਹੀ ਰਹਿ ਗਈ। ਉਸਨੇ ਕੰਬਦੇ ਹੱਥਾਂ ਨਾਲ ਟੇਬਲ ਤੋਂ ਆਨਸਰ ਕੀ ਵਾਲੀ ਕਿਤਾਬ ਚੁੱਕੀ, ਫੇਰ ਇੱਕ ਹੋਰ ਵਿਦੇਸ਼ੀ ਲੇਖਕ ਦੀ ਰੈਫਰੈਂਸ ਕਿਤਾਬ ਵੇਖੀ। ਰੌਸ਼ਨ ਸਹੀ ਸੀ। ਇਸ ਸਵਾਲ ਨੂੰ ਬੱਚੇ ਸਾਲਾਂ ਤੋਂ ਰੱਟ ਰਹੇ ਸਨ। ਉਸ ਵਿੱਚ ਇੱਕ ਬੁਨਿਆਦੀ ਗਲਤੀ ਸੀ, ਜਿਸ ਨੂੰ ਇਸ ਕੂੜਾ ਚੱਕਣ ਵਾਲੇ ਬੱਚੇ ਨੇ 2 ਮਿੰਟ ਵਿੱਚ ਸੁਧਾਰ ਦਿੱਤਾ ਸੀ। ਕਲਾਸ ਵਿੱਚ ਹੁਣ ਮਜ਼ਾਕ ਨਹੀਂ ਹੋ ਰਿਹਾ ਸੀ। ਸੰਨਾਟਾ ਇੰਨਾ ਗੂੜ੍ਹਾ ਸੀ ਕਿ ਜੇਕਰ ਕੋਈ ਸੂਈ ਵੀ ਡਿੱਗਦੀ ਤਾਂ ਬੰਬ ਵਰਗੀ ਆਵਾਜ਼ ਆਉਂਦੀ। ਵਰਿੰਦਰ, ਜੋ ਸਭ ਤੋਂ ਜ਼ਿਆਦਾ ਹੱਸ ਰਿਹਾ ਸੀ, ਉਸਦਾ ਮੂੰਹ ਅੱਡਿਆ ਰਹਿ ਗਿਆ। ਮਿਸਿਜ਼ ਸ਼ਵੇਤਾ ਹੌਲੀ-ਹੌਲੀ ਰੌਸ਼ਨ ਵੱਲ ਮੁੜੀ। ਉਹਨਾਂ ਦਾ ਹੰਕਾਰ, ਉਹਨਾਂ ਦੀਆਂ ਡਿਗਰੀਆਂ ਤੇ ਉਹਨਾਂ ਦਾ ਰੁਤਬਾ, ਸਭ ਉਸ ਬੱਚੇ ਦੇ ਹੁਨਰ ਅੱਗੇ ਬੌਣੇ ਹੋ ਗਏ ਸਨ। ਉਹਨਾਂ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ, "ਬੇਟਾ, ਤੂੰ ਇਹ ਕਿਵੇਂ ਕੀਤਾ? ਇਹ ਤਾਂ ਮਾਸਟਰਜ਼ ਲੈਵਲ ਦਾ ਤਰਕ ਹੈ। ਤੂੰ ਸਕੂਲ ਕਿਉਂ ਨਹੀਂ ਜਾਂਦਾ?" ਰੌਸ਼ਨ ਨੇ ਹੌਲੀ ਜਿਹੀ ਸਿਰ ਉਠਾਇਆ। ਉਸ ਦੀਆਂ ਅੱਖਾਂ ਪਾਣੀ ਨਾਲ ਭਰੀਆਂ ਹੋਈਆਂ ਸਨ। "ਮੈਡਮ, ਮੈਂ ਸਕੂਲ ਕਿਵੇਂ ਆਵਾਂ? ਇੱਥੇ ਆਉਣ ਲਈ ਫੀਸ ਚਾਹੀਦੀ ਹੈ, ਵਰਦੀ ਚਾਹੀਦੀ ਹੈ, ਜੁੱਤੇ ਚਾਹੀਦੇ ਹਨ। ਮੇਰੇ ਕੋਲ ਤਾਂ ਬੱਸ ਇਹ ਬੋਰੀ ਹੈ।" "ਤੇਰੀ ਮਾਂ ਕੀ ਕਰਦੀ ਹੈ?" ਮਿਸਿਜ਼ ਸ਼ਵੇਤਾ ਨੇ ਪੁੱਛਿਆ। ਰੌਸ਼ਨ ਦੀ ਆਵਾਜ਼ ਭਰ ਆਈ, "ਮਰ ਗਈ ਮੈਡਮ। 2 ਸਾਲ ਪਹਿਲਾਂ ਟੀਬੀ ਦੀ ਬਿਮਾਰੀ ਨੇ ਉਹਨਾਂ ਨੂੰ ਮਾਰ ਦਿੱਤਾ। ਉਹ ਗਣਿਤ ਦੀ ਬਹੁਤ ਵੱਡੀ ਦੀਵਾਨੀ ਸੀ, ਪਰ ਗਰੀਬੀ ਨੇ ਉਹਨਾਂ ਦੀ ਜਾਨ ਲੈ ਲਈ। ਮਰਦੇ ਵਕਤ ਉਹਨਾਂ ਨੇ ਮੇਰਾ ਹੱਥ ਫੜ ਕੇ ਕਿਹਾ ਸੀ, 'ਪੁੱਤਰ, ਮੇਰੇ ਕੋਲ ਤੈਨੂੰ ਦੇਣ ਲਈ ਧਨ-ਦੌਲਤ ਨਹੀਂ ਹੈ, ਬੱਸ ਇਹ ਗਿਆਨ ਹੈ, ਇਸ ਨੂੰ ਕਦੇ ਮਰਨ ਨਾ ਦੇਵੀਂ।' ਮੈਡਮ, ਮੈਂ ਹਰ ਰੋਜ਼ ਖਿੜਕੀ ਕੋਲ ਖੜ੍ਹ ਕੇ ਕਲਾਸ ਸੁਣਦਾ ਹਾਂ।
ਅੱਜ ਜਦੋਂ ਤੁਸੀਂ ਗਲਤ ਲਿਖਿਆ ਤਾਂ ਮੈਨੂੰ ਲੱਗਿਆ ਜੇ ਮੈਂ ਚੁੱਪ ਰਿਹਾ ਤਾਂ ਮੇਰੀ ਮਾਂ ਦਾ ਸੁਪਨਾ ਟੁੱਟ ਜਾਵੇਗਾ।" ਰੌਸ਼ਨ ਦੀ ਇਹ ਗੱਲ ਸੁਣ ਕੇ ਕਲਾਸ ਦੇ ਕਈ ਬੱਚਿਆਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਸ਼ਵੇਤਾ ਮੈਡਮ ਨੂੰ ਇੰਜ ਲੱਗਿਆ ਜਿਵੇਂ ਕਿਸੇ ਨੇ ਉਹਨਾਂ ਦੇ ਗੱਲ੍ਹ 'ਤੇ ਤਮਾਚਾ ਮਾਰਿਆ ਹੋਵੇ। ਉਹਨਾਂ ਦੇ ਅੰਦਰ ਦਾ ਅਧਿਆਪਕ ਜਾਗ ਉੱਠਿਆ। ਉਹ ਅੱਗੇ ਵਧੀ ਤੇ ਸਭ ਦੇ ਸਾਹਮਣੇ, ਉਸ ਗੰਦੇ ਬੱਚੇ ਦੇ ਸਾਹਮਣੇ ਗੋਡਿਆਂ ਭਾਰ ਬੈਠ ਗਈ। ਉਸ ਨੇ ਰੌਸ਼ਨ ਦੇ ਗੰਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ। "ਬੇਟਾ, ਮੈਂ ਹਜ਼ਾਰਾਂ ਬੱਚਿਆਂ ਨੂੰ ਪੜ੍ਹਾਇਆ ਹੈ, ਪਰ ਅੱਜ ਤੂੰ ਮੈਨੂੰ ਪੜ੍ਹਾ ਦਿੱਤਾ। ਤੂੰ ਕੂੜੇ ਵਾਲਾ ਨਹੀਂ, ਤੂੰ ਤਾਂ ਗਣਿਤ ਦਾ ਜਾਦੂਗਰ ਹੈਂ।" ਪਰ ਦੋਸਤੋ, ਕਹਾਣੀ ਅਜੇ ਖ਼ਤਮ ਨਹੀਂ ਸੀ ਹੋਈ। ਅਸਲੀ ਵਿਲਨ ਦਾ ਆਉਣਾ ਅਜੇ ਬਾਕੀ ਸੀ। ਕਲਾਸਰੂਮ ਦੇ ਦਰਵਾਜ਼ੇ 'ਤੇ ਇੱਕ ਭਾਰੀ ਤੇ ਰੋਅਬਦਾਰ ਆਵਾਜ਼ ਗੂੰਜੀ, "ਮਿਸਿਜ਼ ਸ਼ਵੇਤਾ, ਇਹ ਕੀ ਤਮਾਸ਼ਾ ਲਗਾ ਰੱਖਿਆ ਹੈ?" ਸਕੂਲ ਦੇ ਮਾਲਕ ਮਿਸਟਰ ਮਲਹੋਤਰਾ ਕਲਾਸ ਵਿੱਚ ਗੰਦੇ ਤੇ ਬਦਬੂਦਾਰ ਲੜਕੇ ਨੂੰ ਦੇਖ ਕੇ ਤੇ ਆਪਣੀ ਸਟਾਰ ਟੀਚਰ ਨੂੰ ਉਸ ਦੇ ਪੈਰਾਂ ਵਿੱਚ ਬੈਠਾ ਵੇਖ ਕੇ ਗੁੱਸੇ ਨਾਲ ਲਾਲ-ਪੀਲੇ ਹੋ ਗਏ। ਮਲਹੋਤਰਾ ਨੇ ਨੱਕ 'ਤੇ ਰੁਮਾਲ ਰੱਖਦਿਆਂ ਕਿਹਾ, "ਇਹ ਗਟਰ ਦਾ ਕੀੜਾ ਮੇਰੀ ਐਲੀਟ ਕਲਾਸ ਵਿੱਚ ਕੀ ਕਰ ਰਿਹਾ ਹੈ? ਇਸ ਨੂੰ ਅੰਦਰ ਕਿਸ ਨੇ ਆਉਣ ਦਿੱਤਾ? ਗਾਰਡ, ਕਿੱਥੇ ਮਰ ਗਏ ਸਾਰੇ?" ਦੋ ਹੱਟੇ-ਕੱਟੇ ਸੁਰੱਖਿਆ ਗਾਰਡ ਲਾਠੀਆਂ ਲੈ ਕੇ ਅੰਦਰ ਦੌੜੇ। "ਫੜੋ ਇਸ ਨੂੰ! ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢੋ! ਅਤੇ ਹਾਂ, ਜੇ ਦੁਬਾਰਾ ਸਕੂਲ ਦੇ ਆਲੇ-ਦੁਆਲੇ ਵੀ ਦਿਖਿਆ ਤਾਂ ਇਸ ਦੀਆਂ ਹੱਡੀਆਂ ਭੰਨ ਦੇਣਾ।" ਰੌਸ਼ਨ ਬੁਰੀ ਤਰ੍ਹਾਂ ਡਰ ਗਿਆ। ਉਸ ਨੇ ਹੱਥ ਜੋੜ ਲਏ, "ਮੈਡਮ, ਮੈਨੂੰ ਨਾ ਮਾਰਨਾ। ਮੈਂ ਜਾ ਰਿਹਾ ਹਾਂ। ਮੈਥੋਂ ਗਲਤੀ ਹੋ ਗਈ।" ਉਹ ਆਪਣੀ ਬੋਰੀ ਚੁੱਕ ਕੇ ਭੱਜਣ ਹੀ ਵਾਲਾ ਸੀ ਕਿ ਇੱਕ ਆਵਾਜ਼ ਆਈ, "ਰੁਕੋ!" ਇਹ ਆਵਾਜ਼ ਮਲਹੋਤਰਾ ਦੀ ਨਹੀਂ, ਬਲਕਿ ਸ਼ਵੇਤਾ ਮੈਡਮ ਦੀ ਸੀ। ਸ਼ਵੇਤਾ ਮੈਡਮ ਨੇ ਆਪਣੇ ਹੰਝੂ ਪੂੰਝੇ ਤੇ ਅੱਗੇ ਵਧ ਕੇ ਗਾਰਡਾਂ ਦਾ ਰਸਤਾ ਰੋਕ ਲਿਆ। ਉਹ ਇੱਕ ਸ਼ੇਰਨੀ ਵਾਂਗ ਰੌਸ਼ਨ ਦੇ ਅੱਗੇ ਖੜ੍ਹੀ ਹੋ ਗਈ। ਮਲਹੋਤਰਾ ਹੈਰਾਨ ਰਹਿ ਗਿਆ, "ਸ਼ਵੇਤਾ, ਤੁਹਾਨੂੰ ਆਪਣੀ ਅਕਲ ਦਾ ਪਤਾ ਹੈ? ਤੁਸੀਂ ਮਾਲਕ ਨਾਲ ਜ਼ੁਬਾਨ ਲੜਾ ਰਹੇ ਹੋ, ਉਹ ਵੀ ਇਸ ਕੂੜੇ ਵਾਲੇ ਲਈ?" ਸ਼ਵੇਤਾ ਮੈਡਮ ਨੇ ਇੱਕ ਲੰਬਾ ਸਾਹ ਲਿਆ ਤੇ ਰੌਸ਼ਨ ਦਾ ਹੱਥ ਘੁੱਟ ਕੇ ਫੜਦਿਆਂ ਕਿਹਾ, "ਸਰ, ਆਪਣੀ ਜ਼ਬਾਨ ਸੰਭਾਲੋ। ਇਹ ਲੜਕਾ ਗਟਰ ਦਾ ਕੀੜਾ ਨਹੀਂ ਹੈ, ਇਹ ਹੀਰਾ ਹੈ, ਕੋਹੀਨੂਰ। ਇਸ ਨੇ ਅੱਜ ਉਹ ਕਰ ਦਿਖਾਇਆ ਹੈ ਜੋ ਅਸੀਂ ਸਭ ਮਿਲ ਕੇ ਵੀ ਨਹੀਂ ਸੀ ਕਰ ਸਕੇ। ਜੇਕਰ ਇਹ ਸਕੂਲ ਅਜਿਹੇ ਹੁਨਰ ਨੂੰ ਨਹੀਂ ਪਛਾਣ ਸਕਦਾ, ਤਾਂ ਇਹ ਸਕੂਲ ਸਿੱਖਿਆ ਦਾ ਮੰਦਰ ਨਹੀਂ, ਸਗੋਂ ਵਪਾਰ ਦੀ ਇੱਕ ਦੁਕਾਨ ਹੈ।"
ਮਲਹੋਤਰਾ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। "ਸ਼ਵੇਤਾ, ਆਪਣੀ ਹੱਦ ਵਿੱਚ ਰਹੋ। ਤੁਸੀਂ ਇੱਕ ਮਾਮੂਲੀ ਅਧਿਆਪਕ ਹੋ। ਮੈਂ ਤੁਹਾਨੂੰ ਇਸੇ ਵਕਤ ਨੌਕਰੀ ਤੋਂ ਕੱਢ ਸਕਦਾ ਹਾਂ।" ਮਿਸਿਜ਼ ਸ਼ਵੇਤਾ ਨੇ ਆਪਣਾ ਪਰਸ ਚੁੱਕਿਆ ਤੇ ਮੇਜ਼ 'ਤੇ ਪਟਕ ਦਿੱਤਾ। "ਤਾਂ ਕੱਢ ਦਿਓ ਸਰ, ਮੈਨੂੰ ਅਜਿਹੀ ਨੌਕਰੀ ਨਹੀਂ ਚਾਹੀਦੀ, ਜਿੱਥੇ ਬੱਚੇ ਦਾ ਦਿਮਾਗ ਨਹੀਂ, ਸਗੋਂ ਉਸ ਦੇ ਪਿਓ ਦਾ ਬੈਂਕ ਬੈਲੇਂਸ ਦੇਖਿਆ ਜਾਂਦਾ ਹੋਵੇ। ਮੈਂ ਅੱਜ ਅਤੇ ਇਸੇ ਵਕਤ ਆਪਣਾ ਅਸਤੀਫ਼ਾ ਦਿੰਦੀ ਹਾਂ। ਜੇ ਇਹ ਬੱਚਾ ਸਕੂਲ ਤੋਂ ਬਾਹਰ ਜਾਵੇਗਾ, ਤਾਂ ਮੈਂ ਵੀ ਇਸ ਦੇ ਨਾਲ ਜਾਵਾਂਗੀ। ਮੈਂ ਇਸ ਨੂੰ ਸੜਕ 'ਤੇ ਪੜ੍ਹਾਵਾਂਗੀ, ਕਿਸੇ ਰੁੱਖ ਦੇ ਹੇਠਾਂ ਪੜ੍ਹਾਵਾਂਗੀ, ਪਰ ਇਸ ਦੇ ਹੁਨਰ ਨੂੰ ਮਰਨ ਨਹੀਂ ਦਿਆਂਗੀ।" ਪੂਰਾ ਕਲਾਸਰੂਮ ਹਿੱਲ ਗਿਆ। ਕਿਸੇ ਨੇ ਉਮੀਦ ਨਹੀਂ ਸੀ ਕੀਤੀ ਕਿ ਇੰਨੀ ਸਖ਼ਤ-ਮਿਜ਼ਾਜ ਅਧਿਆਪਕਾ ਇੱਕ ਕੂੜਾ ਚੁੱਕਣ ਵਾਲੇ ਬੱਚੇ ਲਈ ਆਪਣੀ ਨੌਕਰੀ ਕੁਰਬਾਨ ਕਰ ਦੇਵੇਗੀ। ਉਦੋਂ ਹੀ ਗੇਟ 'ਤੇ ਖੜ੍ਹੇ ਸਕੂਲ ਦੇ ਸਭ ਤੋਂ ਪੁਰਾਣੇ ਚਪੜਾਸੀ ਦੌੜਦੇ ਹੋਏ ਅੰਦਰ ਆਏ। ਉਹ ਬੁਰੀ ਤਰ੍ਹਾਂ ਹਾਂਫ ਰਹੇ ਸਨ ਤੇ ਉਹਨਾਂ ਦੇ ਹੱਥ ਵਿੱਚ ਇੱਕ ਪੁਰਾਣਾ, ਪੀਲਾ ਪੈ ਚੁੱਕਿਆ ਲਿਫ਼ਾਫ਼ਾ ਸੀ। "ਮੈਡਮ, ਮਲਹੋਤਰਾ ਸਾਹਬ, ਅਨਰਥ ਨਾ ਕਰੋ। ਇਸ ਬੱਚੇ ਨੂੰ ਨਾ ਕੱਢੋ।" ਚਪੜਾਸੀ ਚੀਕਿਆ। ਮਲਹੋਤਰਾ ਗਰਜਿਆ, "ਤੂੰ ਵਿੱਚ ਕਿਉਂ ਬੋਲ ਰਿਹਾ ਹੈਂ?" ਚਪੜਾਸੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। "ਸਾਹਬ, ਇਸ ਦੀ ਮਾਂ ਕੋਈ ਮਾਮੂਲੀ ਔਰਤ ਨਹੀਂ ਸੀ। ਇਹ ਲਿਫ਼ਾਫ਼ਾ ਉਹ ਮਰਨ ਤੋਂ ਪਹਿਲਾਂ ਮੇਰੇ ਕੋਲ ਰਖਵਾ ਗਈ ਸੀ।" ਸ਼ਵੇਤਾ ਮੈਡਮ ਨੇ ਕੰਬਦੇ ਹੱਥਾਂ ਨਾਲ ਲਿਫ਼ਾਫ਼ਾ ਖੋਲ੍ਹਿਆ। ਅੰਦਰ ਇੱਕ ਪੁਰਾਣੀ ਡਿਗਰੀ ਸੀ, ਜਿਸ 'ਤੇ ਲਿਖਿਆ ਸੀ, "ਵਿੱਦਿਆ ਦੇਵੀ, ਗਣਿਤ ਵਿੱਚ gold medallist, state university." Shweta madam ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। "ਹੇ ਭਗਵਾਨ! ਵਿੱਦਿਆ ਦੇਵੀ? ਇਹ ਤਾਂ ਯੂਨੀਵਰਸਿਟੀ ਦੀ ਟੌਪਰ ਸੀ। ਮੈਂ ਆਪਣੇ ਕਾਲਜ ਦੇ ਦਿਨਾਂ ਵਿੱਚ ਇਹਨਾਂ ਦੀਆਂ ਲਿਖੀਆਂ ਕਿਤਾਬਾਂ ਪੜ੍ਹੀਆਂ ਹਨ। ਇਹ ਮੇਰੀ ਸੀਨੀਅਰ ਸੀ।" ਲਿਫ਼ਾਫ਼ੇ ਵਿੱਚ ਇੱਕ ਖ਼ਤ ਵੀ ਸੀ, ਜਿਸ ਵਿੱਚ ਟੁੱਟੀ ਹੋਈ ਲਿਖਾਈ 'ਚ ਲਿਖਿਆ ਸੀ, "ਸਰ, ਮੈਂ ਜਾਣਦੀ ਹਾਂ, ਜਦੋਂ ਤੱਕ ਤੁਸੀਂ ਇਹ ਖ਼ਤ ਪੜ੍ਹੋਗੇ, ਮੈਂ ਇਸ ਦੁਨੀਆ ਵਿੱਚ ਨਹੀਂ ਹੋਵਾਂਗੀ। ਕਿਸਮਤ ਦੀ ਮਾਰ ਨੇ ਮੈਥੋਂ ਸਭ ਕੁਝ ਖੋਹ ਲਿਆ। ਸਹੁਰੇ ਪਰਿਵਾਰ ਨੇ ਦਾਜ ਲਈ ਘਰੋਂ ਕੱਢ ਦਿੱਤਾ। ਮੈਂ ਦੁਨੀਆ ਨੂੰ ਗਣਿਤ ਸਿਖਾਇਆ, ਪਰ ਆਪਣੀ ਗਰੀਬੀ ਦਾ ਹਿਸਾਬ ਨਾ ਲਗਾ ਸਕੀ। ਹਾਲਾਤ ਨੇ ਮੈਨੂੰ ਯੂਨੀਵਰਸਿਟੀ ਦੀ ਕੁਰਸੀ ਤੋਂ ਉਠਾ ਕੇ ਫੁੱਟਪਾਥ ਦੀ ਧੂੜ ਵਿੱਚ ਮਿਲਾ ਦਿੱਤਾ। ਪਰ ਮੇਰਾ ਬੇਟਾ ਰੌਸ਼ਨ, ਇਸ ਵਿੱਚ ਮੇਰਾ ਸਾਰਾ ਗਿਆਨ ਹੈ, ਮੇਰੀ ਸਾਰੀ ਤਪੱਸਿਆ ਹੈ। ਮੈਂ ਤੁਹਾਡੇ ਅੱਗੇ ਭੀਖ ਮੰਗਦੀ ਹਾਂ, ਇਸ ਨੂੰ ਭਿਖਾਰੀ ਨਾ ਸਮਝਣਾ। ਬੱਸ ਇਸ ਨੂੰ ਪੜ੍ਹਨ ਦੇਣਾ, ਬੱਸ ਪੜ੍ਹਨ ਦੇਣਾ।" ਖ਼ਤ ਪੜ੍ਹ ਕੇ ਸ਼ਵੇਤਾ ਮੈਡਮ ਫੁੱਟ-ਫੁੱਟ ਕੇ ਰੋ ਪਈ। ਰੌਸ਼ਨ ਵੀ ਆਪਣੀ ਮਾਂ ਦਾ ਨਾਮ ਸੁਣ ਕੇ ਟੁੱਟ ਗਿਆ ਤੇ ਜ਼ਮੀਨ 'ਤੇ ਬੈਠ ਕੇ ਰੋਣ ਲੱਗਾ।
ਕਲਾਸ ਦਾ ਸੰਨਾਟਾ ਟੁੱਟ ਗਿਆ ਤੇ ਹਰ ਬੱਚੇ ਦੀ ਅੱਖ ਵਿੱਚੋਂ ਹੰਝੂ ਨਿਕਲ ਆਏ। ਵਰਿੰਦਰ, ਜੋ ਪਹਿਲਾਂ ਰੌਸ਼ਨ ਦਾ ਮਜ਼ਾਕ ਉਡਾ ਰਿਹਾ ਸੀ, ਉਸ ਨੂੰ ਆਪਣੇ ਕੀਤੇ 'ਤੇ ਇੰਨਾ ਪਛਤਾਵਾ ਹੋਇਆ ਕਿ ਉਹ ਆਪਣੀ ਸੀਟ ਤੋਂ ਉੱਠਿਆ, ਆਪਣਾ ਮਹਿੰਗਾ ਸਕੂਲ ਬਲੇਜ਼ਰ ਉਤਾਰਿਆ ਤੇ ਰੌਸ਼ਨ ਦੇ ਮੈਲੇ ਮੋਢਿਆਂ 'ਤੇ ਪਾ ਦਿੱਤਾ। ਉਸ ਨੇ ਹੱਥ ਜੋੜ ਕੇ ਕਿਹਾ, "ਦੋਸਤ, ਮੈਨੂੰ ਮਾਫ਼ ਕਰ ਦੇ। ਅਸਲੀ ਅਮੀਰ ਤੂੰ ਹੈਂ, ਅਸੀਂ ਤਾਂ ਬੱਸ ਪੈਸੇ ਵਾਲੇ ਗਰੀਬ ਹਾਂ।" ਦੇਖਦੇ ਹੀ ਦੇਖਦੇ ਪੂਰੀ ਕਲਾਸ ਰੌਸ਼ਨ ਦੇ ਹੱਕ ਵਿੱਚ ਖੜ੍ਹੀ ਹੋ ਗਈ। ਤਾੜੀਆਂ ਦੀ ਗੂੰਜ ਨਾਲ ਸਕੂਲ ਦੀਆਂ ਦੀਵਾਰਾਂ ਹਿੱਲ ਗਈਆਂ। ਮਿਸਟਰ ਮਲਹੋਤਰਾ, ਜੋ ਹੰਕਾਰ ਵਿੱਚ ਚੂਰ ਸਨ, ਹੁਣ ਇਕੱਲੇ ਰਹਿ ਗਏ ਸਨ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਸਮਾਜ ਦਾ ਦਬਾਅ, ਬੱਚਿਆਂ ਦਾ ਵਿਦਰੋਹ ਤੇ ਉਸ ਦੀ ਮਾਂ ਦੀ ਚਿੱਠੀ ਨੇ ਉਹਨਾਂ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। ਉਹਨਾਂ ਨੂੰ ਝੁਕਣਾ ਪਿਆ। ਸ਼ਵੇਤਾ ਮੈਡਮ ਨੇ ਰੌਸ਼ਨ ਦਾ ਹੱਥ ਉੱਪਰ ਉਠਾਇਆ ਤੇ ਐਲਾਨ ਕੀਤਾ, "ਅੱਜ ਤੋਂ ਰੌਸ਼ਨ ਕੂੜਾ ਨਹੀਂ ਚੁੱਕੇਗਾ। ਅੱਜ ਤੋਂ ਇਹ ਮੇਰਾ ਵਿਦਿਆਰਥੀ ਹੈ, ਮੇਰਾ ਪੁੱਤਰ ਹੈ। ਇਸ ਦੀ ਪੜ੍ਹਾਈ, ਰਹਿਣ ਅਤੇ ਖਾਣ ਦਾ ਸਾਰਾ ਖਰਚਾ ਮੈਂ ਉਠਾਵਾਂਗੀ।" ਰੌਸ਼ਨ ਰੋਂਦਾ ਹੋਇਆ ਸ਼ਵੇਤਾ ਮੈਡਮ ਦੇ ਪੈਰਾਂ ਵਿੱਚ ਡਿੱਗ ਪਿਆ। ਮੈਡਮ ਨੇ ਉਸ ਨੂੰ ਉਠਾਇਆ ਤੇ ਗਲ ਨਾਲ ਲਾ ਲਿਆ। ਉਸ ਦਿਨ ਸਕੂਲ ਦੇ ਉਸ ਬੋਰਡ 'ਤੇ ਇੱਕ ਨਵਾਂ ਇਤਿਹਾਸ ਲਿਖਿਆ ਗਿਆ। 15 ਸਾਲ ਪੁਰਾਣੀ ਗਲਤੀ ਮਿਟਾ ਦਿੱਤੀ ਗਈ ਤੇ ਨਵੇਂ ਫਾਰਮੂਲੇ ਦੇ ਹੇਠਾਂ ਲਿਖਿਆ ਗਿਆ, "ਸਹੀ ਹੱਲ: ਰੌਸ਼ਨ, ਕਲਾਸ 12ਵੀਂ।" ਰੌਸ਼ਨ ਨੇ ਸਾਬਤ ਕਰ ਦਿੱਤਾ ਕਿ ਜੇਕਰ ਤੁਹਾਡੇ ਇਰਾਦੇ ਪੱਕੇ ਹੋਣ ਤੇ ਮਾਂ ਦਾ ਆਸ਼ੀਰਵਾਦ ਸਾਥ ਹੋਵੇ, ਤਾਂ ਫਟੀ ਹੋਈ ਬੋਰੀ ਵਿੱਚੋਂ ਨਿਕਲ ਕੇ ਵੀ ਤੁਸੀਂ ਅਸਮਾਨ ਨੂੰ ਛੂਹ ਸਕਦੇ ਹੋ। ਦੋਸਤੋ, ਰੌਸ਼ਨ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹੁਨਰ ਕਿਸੇ ਮਹਿਲ ਦਾ ਮੁਹਤਾਜ ਨਹੀਂ ਹੁੰਦਾ। ਅੱਜ ਰੌਸ਼ਨ ਨੂੰ ਉਸ ਦੀ ਮੰਜ਼ਿਲ ਮਿਲ ਗਈ, ਪਰ ਸਾਡੇ ਦੇਸ਼ ਵਿੱਚ ਅੱਜ ਵੀ ਨਾ ਜਾਣੇ ਕਿੰਨੇ ਰੌਸ਼ਨ ਸੜਕਾਂ 'ਤੇ ਘੁੰਮ ਰਹੇ ਹਨ, ਜਿਨ੍ਹਾਂ ਨੂੰ ਸਿਰਫ਼ ਇੱਕ ਮੌਕੇ ਦੀ ਤਲਾਸ਼ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।